ਵੱਡੀ ਅਪਡੇਟ ਦੇ ਨਾਲ ਜੋੜਦੇ ਹਾਂ ਤੁਹਾਨੂੰ। ਵੱਡੀ ਅਪਡੇਟ ਹੈ ਕਿ ਡਾਕਟਰ ਮਨਮੋਹਨ ਸਿੰਘ ਦੀ ਪਤਨੀ ਗੁਰਸ਼ਰਨ ਕੌਰ ਦੀ Z+ ਸੁਰੱਖਿਆ ਦੇ ਵਿੱਚ ਕਟੌਤੀ ਕੀਤੀ ਗਈ ਹੈ। ਇਸ ਖਬਰ ਨੂੰ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਕੀਤਾ ਜਾ ਰਿਹਾ। ਆਖਿਰਕਾਰ ਇਸ ਜੋ ਵਾਇਰਲ ਪੋਸਟ ਦੀ ਅਸਲ ਸੱਚਾਈ ਕੀ ਹੈ, ਤੁਹਾਨੂੰ ਉਹ ਵੀ ਦੱਸਾਂਗੇ। ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਜੋ EX PM ਜਾਂ ਕਿ ਸਾਬਕਾ ਪ੍ਰਧਾਨ ਮੰਤਰੀ ਮਰਹੂਮ ਡਾਕਟਰ ਮਨਮੋਹਨ ਸਿੰਘ ਦੀ ਸੁਪਤਨੀ ਦੀ Z+ ਸੁਰੱਖਿਆ ਦੇ ਵਿੱਚ ਬਦਲਾਵ ਕੀਤੇ ਗਏ ਨੇ। ਤਾਂ ਇਹ ਬਦਲਾਵ ਗ੍ਰਹਿ ਮੰਤਰਾਲੇ ਵੱਲੋਂ ਤੇ ਏਜੰਸੀਆਂ ਦੇ ਕੁਝ ਨਿਰੀਖਣ ਤੋਂ ਬਾਅਦ ਕੀਤੇ ਗਏ ਨੇ। ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਆਖਿਰਕਾਰ ਜੋ ਕਿ Z+ ਸੁਰੱਖਿਆ ਪੂਰੀ ਤਰ੍ਹਾਂ ਜਿਹੜੀ ਹੈ ਉਹ ਹਟਾਈ ਨਹੀਂ ਗਈ ਹੈ। ਤਾਂ ਇੱਥੇ ਇਹ ਦੱਸ ਦੇਣਾ ਚਾਹੁੰਦੇ ਹਾਂ ਕਿ ਜੋ ਡਾਕਟਰ ਮਨਮੋਹਨ ਸਿੰਘ ਦੀ ਸੁਪਤਨੀ ਗੁਰਸ਼ਰਨ ਕੌਰ ਹੈ, ਉਹਨਾਂ ਦੀ ਸੁਰੱਖਿਆ ਪੂਰੀ ਤਰ੍ਹਾਂ ਜਿਹੜੀ ਆ ਉਹ ਹਟਾਈ ਨਹੀਂ ਗਈ ਹੈ, ਕਿਉਂਕਿ ਗ੍ਰਹਿ ਮੰਤਰਾਲੇ ਅਤੇ ਸੁਰੱਖਿਆ ਏਜੰਸੀਆਂ ਦੇ ਵੱਲੋਂ ਇੱਕ ਨਿਰੀਖਣ ਕੀਤਾ ਗਿਆ, ਜਿਸ ਦੇ ਤੋਂ ਬਾਅਦ ਇਹ ਨਿਰਣੈ ਲਿਆ ਗਿਆ। ਤਾਂ Z+ ਸ਼੍ਰੇਣੀ ਦੇ ਵਿੱਚ ਕੁਝ ਬਦਲਾਵ ਕੀਤੇ ਗਏ ਨੇ, ਕੁਝ ਅਪਗ੍ਰੇਡ ਕੀਤਾ ਗਿਆ। ਤਾਂ ਇਹ ਸਪਸ਼ਟ ਕਰਨਾ ਤੁਹਾਨੂੰ ਇੱਥੇ ਜ਼ਰੂਰੀ ਹੋਏਗਾ ਕਿ ਉਹਨਾਂ ਦੀ ਸੁਰੱਖਿਆ ਜਿਹੜੀ ਆ ਪੂਰੀ ਤਰ੍ਹਾਂ ਨਹੀਂ ਹਟਾਈ ਗਈ ਹੈ, ਸਗੋਂ ਇਸ ਨੂੰ ਹੇਠਲੇ ਪੱਧਰ ਤੇ ਲਿਆਂਦਾ ਗਿਆ। ਤਾਂ ਇਹ ਫੈਸਲਾ ਮਨਮੋਹਨ ਸਿੰਘ ਦੀ ਮੌਤ ਤੋਂ ਲਗਭਗ 3 ਮਹੀਨੇ ਬਾਅਦ ਲਿਆ ਗਿਆ। ਤਾਂ ਡਾਕਟਰ ਮਨਮੋਹਨ ਸਿੰਘ ਦਾ 26 ਦਸੰਬਰ 2024 ਨੂੰ 92 ਸਾਲ ਦੀ ਉਮਰ ਦੇ ਵਿੱਚ ਦੇਹਾਂਤ ਹੁੰਦਾ ਹੈ। ਤਾਂ ਗ੍ਰਹਿ ਮੰਤਰਾਲੇ ਵੱਲੋਂ ਕਈ ਏਜੰਸੀਆਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਪਰਿਵਾਰ ਨੂੰ ਖਤਰੇ ਦੀ ਸਮੀਖਿਆ ਕਰਨ ਤੋਂ ਬਾਅਦ ਇਹ ਕਦਮ ਚੱਕਿਆ ਗਿਆ, ਜਿਸ ਦੇ ਵਿੱਚ ਇਹ ਨਿਰੀਖਣ ਕੀਤਾ ਗਿਆ ਕਿ ਪਰਿਵਾਰ ਨੂੰ ਕਿਸੇ ਵੀ ਤਰ੍ਹਾਂ ਦਾ ਖਤਰਾ ਨਹੀਂ ਹੈ। ਤਾਂ ਇਸ ਲਈ ਉਹਨਾਂ ਦੀ Z+ ਸੁਰੱਖਿਆ ਨੂੰ ਘਟਾ ਕੇ ਜਿਹੜਾ ਆ ਉਹ ਥੱਲਲੇ ਹੇਠਲੇ ਲੈਵਲ ਤੇ ਲਿਆਂਦਾ ਗਿਆ। ਤਾਂ ਭਾਰਤ ਦੇ ਵਿੱਚ ਸਾਬਕਾ ਪ੍ਰਧਾਨ ਮੰਤਰੀਆਂ ਅਤੇ ਉਹਨਾਂ ਦੇ ਪਰਿਵਾਰਾਂ ਦੀ ਸੁਰੱਖਿਆ ਦੀ ਸਮੇਂ-ਸਮੇਂ ਤੇ ਸਮੀਖਿਆ ਕੀਤੀ ਜਾਂਦੀ ਹੈ, ਜੋ ਕਿ ਇੱਕ ਤਰ੍ਹਾਂ ਮਿਆਰੀ ਪ੍ਰਕਿਰਿਆ ਹੈ। ਤਾਂ ਇਹ ਜਾਣਿਆ ਜਾਂਦਾ ਹੈ ਕਿ Z+ ਸੁਰੱਖਿਆ ਦੇ ਵਿੱਚ ਵਧੇਰੇ ਕਰਮਚਾਰੀ ਸਰੋਤ ਸ਼ਾਮਲ ਹੁੰਦੇ ਨੇ, ਜਦੋਂ ਕਿ Z ਸ਼੍ਰੇਣੀ ਦੇ ਵਿੱਚ ਉੱਚ ਪੱਧਰ ਦੀ ਜਿਹੜੀ ਹੈ ਇਹ ਸੁਰੱਖਿਆ ਮੰਨੀ ਜਾਂਦੀ ਹੈ, ਪਰ ਇਸ ਦੇ ਵਿੱਚ ਵੀ ਘੱਟ ਸਰੋਤ ਹੁੰਦੇ ਨੇ। ਤਾਂ ਇਸੇ ਤਰ੍ਹਾਂ ਜੋ ਨਿਰੀਖਣ ਕੀਤਾ ਗਿਆ, ਨਿਰੀਖਣ ਤੋਂ ਬਾਅਦ ਗੁਰਸ਼ਰਨ ਕੌਰ ਦੀ ਸੁਰੱਖਿਆ ਨੂੰ Z ਸ਼੍ਰੇਣੀ ਦੇ ਵਿੱਚ ਬਦਲ ਦਿੱਤਾ ਗਿਆ, ਯਾਨੀ ਕਿ Z+ ਤੋਂ Z ਸ਼੍ਰੇਣੀ ਦੇ ਵਿੱਚ ਬਦਲ ਦਿੱਤਾ ਗਿਆ। ਤਾਂ ਹੁਣ ਉਹਨਾਂ ਦੇ ਕੋਲ ਜੋ ਸੁਰੱਖਿਆ ਹੋਏਗੀ ਤਾਂ ਉਹ ਰਿਜ਼ਰਵ ਪੁਲਿਸ ਫੋਰਸ ਯਾਨੀ CRPF ਵੱਲੋਂ Z ਸ਼੍ਰੇਣੀ ਦੀ ਸੁਰੱਖਿਆ ਦਿੱਤੀ ਜਾਏਗੀ। ਇਸ ਦੇ ਵਿੱਚ ਮੋਬਾਈਲ ਸੁਰੱਖਿਆ ਲਈ 6 ਬੰਦੂਕਧਾਰੀ ਤਾਇਨਾਤ ਉਹਨਾਂ ਦੇ ਨਾਲ ਹੋਣਗੇ ਤੇ ਰਿਹਾਇਸ਼ ਤੇ 2 ਸੁਰੱਖਿਆ ਕਰਮਚਾਰੀ ਤਾਇਨਾਤ ਕੀਤੇ ਜਾਣਗੇ। ਤੇ ਇਹਦਾ ਪ੍ਰਬੰਧ ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣਾ ਹੈ, ਪਰ ਪਹਿਲਾਂ ਨਾਲੋਂ ਘੱਟ ਜਿਹੜਾ ਆ ਉਹ ਵਿਆਪਕ ਹੋਏਗਾ।
ਸੁਰੱਖਿਆ ਦੇ ਵਿੱਚ ਬਦਲਾਵ ਜਿਹੜੇ ਆ ਉਹ ਪਹਿਲਾਂ ਹੀ ਕੀਤੇ ਜਾ ਚੁੱਕੇ ਸਨ। ਤਾਂ ਇਹ ਪਹਿਲੀ ਵਾਰੀ ਨਹੀਂ ਹੈ ਕਿ ਗੁਰਸ਼ਰਨ ਕੌਰ ਦੀ ਸੁਰੱਖਿਆ ਦੇ ਵਿੱਚ ਬਦਲਾਵ ਕੀਤੇ ਗਏ ਨੇ। 2019 ਦੇ ਵਿੱਚ ਡਾਕਟਰ ਮਨਮੋਹਨ ਸਿੰਘ ਤੇ ਗੁਰਸ਼ਰਨ ਕੌਰ ਦਾ ਸਪੈਸ਼ਲ ਪ੍ਰੋਟੈਕਸ਼ਨ ਗਰੁੱਪ ਯਾਨੀ ਕਿ SPG cover ਹਟਾ ਦਿੱਤਾ ਗਿਆ ਸੀ ਅਤੇ ਉਹਨਾਂ ਨੂੰ CRP ਦੀ Z+ ਸੁਰੱਖਿਆ ਦਿੱਤੀ ਗਈ ਸੀ। ਤਾਂ ਇਹ ਬਦਲਾਅ ਸਾਬਕਾ ਪ੍ਰਧਾਨ ਮੰਤਰੀਆਂ ਦੇ ਲਈ ਸੁਰੱਖਿਆ ਪ੍ਰੋਟੋਕੋਲ ਦਾ ਵਿਆਪਕ ਸੁਧਾਰ ਦਾ ਇੱਕ ਹਿੱਸਾ ਵੀ ਜਿਹੜਾ ਉਹ ਮੰਨਿਆ ਜਾ ਰਿਹਾ। ਤਾਂ ਇਸੇ ਤਰ੍ਹਾਂ ਗੁਰਸ਼ਰਨ ਕੌਰ ਦੀ ਸੁਰੱਖਿਆ ਨੂੰ Z ਸ਼੍ਰੇਣੀ ਦੇ ਵਿੱਚ ਅਪਗ੍ਰੇਡ ਕਰਨਾ ਖਤਰੇ ਦੇ ਮੁਲਾਂਕਣ ਦੇ ਆਧਾਰ ਤੇ ਇੱਕ ਰੂਟੀਨ ਪ੍ਰਸ਼ਾਸਕੀ ਕਦਮ ਹੈ। ਤਾਂ ਇਹ ਰਾਜਨੀਤਿਕ ਵਿਵਾਦ ਦਾ ਵਿਸ਼ਾ ਨਹੀਂ ਹੋਣਾ ਚਾਹੀਦਾ। ਤਾਂ ਕੇਂਦਰ ਨੂੰ ਇਸ ਨੂੰ ਪਾਰਦਰਸ਼ੀ ਦੱਸਿਆ ਅਤੇ ਮੌਜੂਦਾ ਸਥਿਤੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਫੈਸਲਾ ਲਿਆ ਗਿਆ। ਤਾਂ ਇਸ ਦੇ ਵਿੱਚ ਇਹ ਕਹਿਣਾ ਹੋਏਗਾ ਕਿ ਜੋ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ, ਉਹਨਾਂ ਦੀ ਸੁਪਤਨੀ ਗੁਰਸ਼ਰਨ ਕੌਰ ਦੀ ਸੁਰੱਖਿਆ ਜਿਹੜੀ ਹੈ ਉਹ ਵਾਪਸ ਨਹੀਂ ਲਈ ਗਈ ਹੈ। ਪਹਿਲਾਂ ਉਹਨਾਂ ਦੇ ਕੋਲ Z+ ਸੁਰੱਖਿਆ ਸੀ, ਤਾਂ ਹੁਣ ਉਸ ਨੂੰ ਪਲੱਸ ਹਟਾ ਕੇ ਸਿਰਫ Z ਸੁਰੱਖਿਆ ਦੇ ਵਿੱਚ ਤਬਦੀਲ ਕੀਤਾ ਗਿਆ, ਯਾਨੀ Z+ ਸੁਰੱਖਿਆ ਹਟਾ ਕੇ ਹੇਠਲੇ ਲੈਵਲ ਤੇ Z ਸੁਰੱਖਿਆ ਜਿਹੜੀ ਹੈ ਮੁਹੱਈਆ ਕੀਤੀ ਗਈ ਹੈ। ਤਾਂ ਇਸ ਦੇ ਵਿੱਚ ਕੋਈ ਜੋ ਪ੍ਰੋਟੋਕਾਲ ਸਾਬਕਾ ਮੰਤਰੀਆਂ ਦੇ ਲਈ ਹੁੰਦਾ ਤਾਂ ਉਸ ਨੂੰ ਲੈ ਕੇ ਕੀਤਾ ਗਿਆ। ਤਾਂ ਉੱਥੇ ਹੀ ਗ੍ਰਹਿ ਮੰਤਰਾਲੇ ਵੱਲੋਂ ਅਤੇ ਏਜੰਸੀਆਂ ਵੱਲੋਂ ਇਹ ਨਿਰੀਖਣ ਕੀਤਾ ਗਿਆ ਸੀ ਕਿ ਆਖਰਕਾਰ ਪਰਿਵਾਰ ਨੂੰ ਕਿਸੇ ਤਰ੍ਹਾਂ ਦਾ ਕੋਈ ਖਤਰਾ ਨਹੀਂ ਹੈ ਜਾਂ ਫਿਰ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਤਾਂ ਨਹੀਂ ਹੈ। ਤਾਂ ਇਸ ਨੂੰ ਮੱਦੇਨਜ਼ਰ ਰੱਖ ਕੇ ਹੀ ਜਿਹੜਾ ਇਹ ਫੈਸਲਾ ਕੀਤਾ ਗਿਆ।